ਕੀ ਹਾਲ ਆ ਦੋਸਤੋ? ਲੈ ਕੇ ਆਏ ਆ ਤੁਹਾਡੇ ਲਈ ਬਹੁਤ ਸੋਹਣੀ ਤੇ ਘੈਂਟ ਕਹਾਣੀ ਤੇ ਉਮੀਦ ਆ ਕਹਾਣੀ ਬਹੁਤ ਪਸੰਦ ਆਊਗੀ। ਪਿੰਡ ਚਾਹਲ ਕਲਾਂ 'ਚ ਸਵੇਰ ਤੜਕੇ ਹੀ ਲੋਕ ਕੰਮਾਂ ਤੇ ਲੱਗ ਜਾਂਦੇ ਸੀ। ਉਸ ਵੇਲੇ ਹਰਮਨ ਦੀ ਮਾਂ ਨੇ ਕਮਰੇ ਦਾ ਦਰਵਾਜ਼ਾ ਖੜਕਾਇਆ, ਰਮਨ ਉੱਠ ਜਾ ਪੁੱਤਰ, ਅੱਜ ਚੰਡੀਗੜ੍ਹ ਇਮਤਿਹਾਨ ਦੇਣ ਜਾਣਾ ਏ। ਰਮਨ ਤੁਰੰਤ ਉੱਠ ਬੈਠਾ। ਚਿਹਰੇ ਤੇ ਨੀਂਦ ਸੀ, ਪਰ ਦਿਮਾਗ ਇਮਤਿਹਾਨ ਨੂੰ ਲੈ ਕੇ ਤਿਆਰ ਸੀ। ਉਹ ਤਿਆਰ ਹੋਇਆ। ਮਾਂ ਨੇ ਪਰਾਂਠੇ ਤੇ ਲੱਸੀ ਦਿੱਤੀ ਤੇ ਕਿਹਾ, ਖਾ ਲੈ ਪੁੱਤਰਾ, ਰਸਤੇ ਵਿੱਚ ਪਤਾ ਨਹੀਂ ਮਿਲੇ ਜਾਂ ਨਾ ਖਾਣ ਨੂੰ। ਖਾਣ ਪੀਣ ਦੇ ਬਾਅਦ ਉਸਨੇ ਗੱਡੀ ਦੀ ਸੈਲਫ ਮਾਰੀ ਅਤੇ ਘਰੋਂ ਰਵਾਨਾ ਹੋ ਗਿਆ। ਰਸਤਾ ਆਮ ਪਿੰਡਾਂ ਵਾਲਾ, ਕਿਤੇ ਸਾਫ਼, ਕਿਤੇ ਟੁੱਟਿਆ, ਪਰ ਚੱਲਣ ਯੋਗ ਸੀ। ਲਗਭਗ ਪੰਦਰਾਂ ਵੀਹ ਮਿੰਟ ਹੋਏ ਹੋਣਗੇ, ਸੜਕ ਦੇ ਕਿਨਾਰੇ ਇੱਕ ਕੁੜੀ ਖੜ੍ਹੀ ਸੀ। ਹੱਥ 'ਚ ਰੋਲ ਨੰਬਰ ਸਲਿੱਪ, ਪਿੱਠ 'ਚ ਬੈਗ ਅਤੇ ਚਿਹਰੇ ਤੇ ਘਬਰਾਹਟ। ਰਮਨ ਰੁਕਿਆ ਤੇ ਪੁੱਛਿਆ, ਕਿੱਥੇ ਜਾਣਾ ਜੀ? ਕੁੜੀ ਨੇ ਕਿਹਾ, ਚੰਡੀਗੜ੍ਹ, ਅੱਜ ਇਮਤਿਹਾਨ ਆ, ਸਵਾਰੀ ਨਹੀਂ ਮਿਲ ਰਹੀ ਜਾਣ ਨੂੰ। ਰਮਨ ਨੇ ਸਿੱਧਾ ਕਿਹਾ, ਮੈਂ ਵੀ ਉੱਥੇ ਜਾ ਰਿਹਾਂ, ਅੱਧੇ ਰਸਤੇ ਤੱਕ ਛੱਡ ਦਿਆਂਗਾ, ਉੱਥੋਂ ਤੋਂ ਬੱਸ ਫੜ ਲਓ। ਕੁੜੀ ਕੁਝ ਸਕਿੰਟ ਸੋਚੀ, ਫਿਰ ਕਹਿੰਦੀ, ਠੀਕ ਆ। ਉਹ ਪਿੱਛੇ ਬੈਠ ਗਈ। ਰਮਨ ਨੇ ਗੱਡੀ ਸਟਾਰਟ ਕੀਤੀ ਤੇ ਦੋਵੇਂ ਚੱਲ ਪਏ। ਕੁਝ ਮਿੰਟ ਦੋਵੇਂ ਚੁੱਪ-ਚਾਪ ਚੱਲਦੇ ਰਹੇ। ਫਿਰ ਕੁੜੀ ਨੇ ਸਿੱਧੀ ਗੱਲ ਪੁੱਛੀ, ਤੁਹਾਡਾ ਵੀ ਅੱਜ ਇਮਤਿਹਾਨ ਆ? ਹਾਂ ਜੀ, ਮੇਰਾ ਵੀ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਇਮਤਿਹਾਨ ਆ। ਉਹ ਮੇਰਾ ਵੀ ਉੱਥੇ ਹੀ ਆ। ਰਮਨ ਨੇ ਹੌਲੀ ਜਿਹੀ ਸਿਰ ਹਿਲਾਇਆ ਤੇ ਗੱਡੀ ਚਲਾਉਂਦਾ ਰਿਹਾ। ਬੇਕਾਰ ਦੀਆਂ ਗੱਲਾਂ ਕੋਈ ਵੀ ਨਹੀਂ ਕਰ ਰਿਹਾ ਸੀ, ਬਸ ਲੋੜ ਮੁਤਾਬਕ ਗੱਲ ਕਰ ਰਹੇ ਸੀ। ਤੁਹਾਡਾ ਨਾਮ ਕੀ ਆ? ਰਮਨ ਨੇ ਪੁੱਛਿਆ। ਮਨਪ੍ਰੀਤ। ਤੇ ਤੁਹਾਡਾ ਨਾਮ? ਰਮਨ, ਚਾਹਲ ਕਲਾਂ ਤੋਂ। ਹਾਂ, ਮੈਂ ਬਠਿੰਡੇ ਵਾਲੀ ਹਾਂ। ਅੱਜ ਮੈਨੂੰ ਵੀ ਪਿੰਡਾਂ ਵਿੱਚੋਂ ਆਉਣਾ ਪਿਆ। ਗੱਲ ਸਧਾਰਨ, ਨਾ ਕੋਈ ਹਾਸਾ ਮਜ਼ਾਕ, ਨਾ ਕੋਈ ਫਾਲਤੂ ਗੱਲ। ਦੋਵੇਂ ਸਧਾਰਨ ਹੀ ਗੱਲਾਂ ਕਰ ਰਹੇ ਸੀ। ਦੋਵੇਂ ਸਿਰਫ ਇਮਤਿਹਾਨ ਅਤੇ ਸਫ਼ਰ ਦੀ ਚਿੰਤਾ ਦੇ ਵਿੱਚ ਹੀ ਸੀ। ਉਹਨਾਂ ਦੋਵਾਂ ਦੀ ਤਿਆਰੀ ਭਾਵੇਂ ਪੂਰੀ ਸੀ, ਪਰ ਫਿਰ ਵੀ ਇਮਤਿਹਾਨ ਨੂੰ ਲੈ ਕੇ ਉਹ ਥੋੜ੍ਹਾ ਨਰਵਸ ਫੀਲ ਕਰ ਰਹੇ ਸੀ। ਪੱਚੀ ਤੀਹ ਮਿੰਟ ਚੱਲ ਕੇ ਉਹ ਅੱਧੇ ਰਸਤੇ ਵਾਲੇ ਸਟਾਪ ਤੇ ਪਹੁੰਚੇ, ਜਿੱਥੇ ਚੰਡੀਗੜ੍ਹ ਵਾਲੀਆਂ ਬੱਸਾਂ ਮਿਲਦੀਆਂ ਸੀ। ਪਰ ਸਮੱਸਿਆ ਇਹ ਸੀ ਕਿ ਬੱਸ ਲੇਟ ਸੀ। ਇੱਕ ਬੱਸ ਖੜ੍ਹੀ ਨਹੀਂ ਖੜ੍ਹੀ ਸੀ, ਪਰ ਉਹ ਚੰਡੀਗੜ੍ਹ ਨਹੀਂ ਜਾ ਰਹੀ ਸੀ। ਮਨਪ੍ਰੀਤ ਨੇ ਚਿੰਤਿਤ ਹੋ ਕੇ ਕਿਹਾ, ਜੇ ਬੱਸ ਹੋਰ ਲੇਟ ਆਈ ਤਾਂ ਇਮਤਿਹਾਨ ਲੇਟ ਹੋ ਜੂ ਮੇਰਾ। ਰਮਨ ਨੇ ਸਧਾਰਨ ਜਵਾਬ ਦਿੱਤਾ, ਦੇਖ ਲਾਂਗੇ, ਪਹਿਲਾਂ ਪੁੱਛ ਲਈਏ ਕਿਸੇ ਤੋਂ। ਦੋਵਾਂ ਨੇ ਟਿਕਟ ਕਾਊਂਟਰ ਤੇ ਪੁੱਛਿਆ। ਉਸ ਉੱਥੇ ਬੰਦੇ ਨੇ ਕਿਹਾ, ਚੰਡੀਗੜ੍ਹ ਵਾਲੀ ਬੱਸ ਘੱਟੋ ਘੱਟ ਅੱਧਾ ਘੰਟਾ ਲੇਟ ਆਉਣੀ ਆ। ਮਨਪ੍ਰੀਤ ਨੇ ਠੰਡੀ ਸਾਹ ਲਈ। ਰਮਨ ਖੁਦ ਵੀ ਟੈਨਸ਼ਨ 'ਚ ਹੋ ਗਿਆ। ਦੋਹਾਂ ਦਾ ਇਮਤਿਹਾਨ ਇੱਕੋ ਹਾਲ 'ਚ ਸੀ ਤੇ ਦੋਹਾਂ ਨੂੰ ਸਮੇਂ ਤੇ ਪਹੁੰਚਣਾ ਬਹੁਤ ਜ਼ਰੂਰੀ ਸੀ। ਰਮਨ ਨੇ ਕਿਹਾ, ਜੇ ਤੂੰ ਕਹੇਂ ਤਾਂ ਹੋਰ ਅੱਗੇ ਤੱਕ ਛੱਡ ਦਿੰਨਾ ਆਂ, ਉੱਥੇ ਤੋਂ ਬੱਸ ਜਲਦੀ ਮਿਲ ਜਾਊਗੀ। ਮਨਪ੍ਰੀਤ ਨੇ ਬਿਨਾਂ ਹੋਰ ਸੋਚੇ ਕਿਹਾ, ਚੱਲੋ, ਲੇਟ ਨਹੀਂ ਹੋਣਾ। ਦੋਵੇਂ ਮੁੜ ਗੱਡੀ ਤੇ ਬੈਠ ਗਏ।
ਰਮਨ ਨੇ ਗੱਡੀ ਮੁੜ ਸਟਾਰਟ ਕੀਤੀ। ਮਨਪ੍ਰੀਤ ਚੁੱਪਚਾਪ ਬੈਠੀ ਸੀ। ਦੋਹਾਂ ਦੇ ਦਿਮਾਗ ਵਿੱਚ ਬਾਰ-ਬਾਰ ਸਮਾਂ ਹੀ ਘੁੰਮ ਰਿਹਾ ਸੀ, ਜੇ ਲੇਟ ਹੋ ਗਏ ਤਾਂ। ਸੜਕ ਸਿੱਧੀ, ਪਰ ਕਿਤੇ-ਕਿਤੇ ਖੱਡੇ ਪਏ ਹੋਏ ਸੀ। ਗੱਡੀ ਹੌਲੀ-ਹੌਲੀ ਝਟਕੇ ਮਾਰਦੀ ਹੋਈ ਅੱਗੇ ਵਧ ਰਹੀ ਸੀ। ਕੁਝ ਚਿਰ ਚੁੱਪ ਰਹਿਣ ਤੋਂ ਬਾਅਦ ਮਨਪ੍ਰੀਤ ਨੇ ਕਿਹਾ, ਤੁਹਾਨੂੰ ਇਮਤਿਹਾਨ 'ਚ ਕਿਹੜਾ ਪੇਪਰ ਆ? ਰਮਨ ਨੇ ਕਿਹਾ, ਕੰਪਿਊਟਰ ਵਾਲਾ। ਤੇ ਤੁਹਾਡਾ? ਕਹਿੰਦੀ, ਬਾਇਓ ਵਾਲਾ। ਉਹ ਫਿਰ ਤਾਂ ਇੱਕੋ ਹਾਲ 'ਚ ਹੋਵੇਗਾ, ਬਸ ਸੈਕਸ਼ਨ ਵੱਖਰਾ। ਮਨਪ੍ਰੀਤ ਨੇ ਹੌਲੀ ਜਿਹੀ ਸਿਰ ਹਿਲਾਇਆ। ਦੋਵਾਂ ਨੂੰ ਕੁਝ ਸਕੂਨ ਮਿਲਿਆ ਤੇ ਘੱਟੋ-ਘੱਟ ਸਥਾਨ ਇੱਕੋ ਹੀ ਸੀ ਅਤੇ ਦੋਨਾਂ ਨੇ ਥੋੜ੍ਹਾ ਸੁੱਖ ਦਾ ਸਾਹ ਲਿਆ। ਉਹ ਇੱਦਾਂ ਹੀ ਫਿਰ ਗੱਲਾਂ ਕਰਦੇ ਹੋਏ ਅੱਗੇ ਵਧ ਰਹੇ ਸੀ ਅਤੇ ਮਨਪ੍ਰੀਤ ਥੋੜ੍ਹਾ ਡਰ ਵੀ ਰਹੀ ਸੀ, ਕਿਉਂਕਿ ਰਮਨ ਸ਼ਾਇਦ ਉਸ ਲਈ ਇੱਕ ਅਣਜਾਣ ਮੁੰਡਾ ਸੀ ਅਤੇ ਇੱਕ ਅਣਜਾਣ ਨਾਲ ਇੱਕ ਕੁੜੀ ਦਾ ਇੱਦਾਂ ਜਾਣਾ ਉਸ ਨੂੰ ਥੋੜ੍ਹਾ ਘਬਰਾ ਫੀਲ ਕਰਾ ਰਿਹਾ ਸੀ ਅਤੇ ਉੱਤੋਂ ਉਸ ਦੀ ਇਮਤਿਹਾਨ ਦੀ ਚਿੰਤਾ ਵੀ ਥੋੜ੍ਹੀ ਵੱਧ ਰਹੀ ਸੀ, ਕਿਉਂਕਿ ਉਹ ਲੱਗ ਰਿਹਾ ਸੀ ਜਿੱਦਾਂ ਲੇਟ ਹੋ ਗਏ ਨੇ। ਕੁਝ ਅੱਗੇ ਜਾ ਕੇ ਇੱਕ ਛੋਟੀ ਪੁਲਿਸ ਚੌਂਕੀ ਸੀ। ਉਹਨਾਂ ਨੇ ਸਾਰੀ ਵਾਹਨਾਂ ਨੂੰ ਹੌਲੀ ਚੱਲਣ ਦੀ ਇਸ਼ਾਰਾ ਕੀਤਾ। ਇੱਕ ਮੁੰਦਰ ਨੇ ਰਮਨ ਨੂੰ ਰੋਕਿਆ, ਪੁੱਤ ਕਿੱਥੇ ਜਾ ਰਿਹਾ? ਰਮਨ ਨੇ ਸਾਫ਼ ਕਿਹਾ, ਸਰ ਇਮਤਿਹਾਨ ਹੈ ਚੰਡੀਗੜ੍ਹ, ਇਹ ਵੀ ਮੇਰੀ ਕਾਲਜ ਵਾਲੀ ਕੁੜੀ ਹੈ, ਬੱਸ ਲੇਟ ਸੀ, ਮੈਂ ਲੈ ਜਾ ਰਿਹਾ ਹਾਂ। ਪੁਲਿਸ ਵਾਲੇ ਨੇ ਮਨਪ੍ਰੀਤ ਵੱਲ ਦੇਖਿਆ ਤੇ ਪੁੱਛਿਆ, ਕੀ ਇਹ ਸੱਚ ਹੈ? ਮਨਪ੍ਰੀਤ ਨੇ ਸਿੱਧਾ ਕਿਹਾ, ਹਾਂਜੀ ਇਹ ਸੱਚ ਆ, ਅਸੀਂ ਪੇਪਰ ਦੇਣ ਜਾ ਰਹੇ ਹਾਂ। ਉਹ ਥੋੜ੍ਹਾ ਹੱਸਿਆ ਤੇ ਕਿਹਾ, ਚੱਲ ਜਾ, ਸਿਰਫ ਧਿਆਨ ਨਾਲ ਚਲਾਈਂ। ਰਮਨ ਨੇ ਸਿਰ ਹਿਲਾਇਆ ਤੇ ਅੱਗੇ ਵਧ ਗਿਆ। ਰਸਤੇ 'ਚ ਮਨਪ੍ਰੀਤ ਹੌਲੀ ਜਿਹੀ ਹੱਸੀ। ਲੱਗਿਆ ਸੀ ਰਾਹ 'ਚ ਹੋਰ ਟਾਈਮ ਖਰਾਬ ਹੋ ਜੂ। ਰਮਨ ਨੇ ਕਿਹਾ, ਹਾਂ, ਇਮਤਿਹਾਨ ਵਾਲੇ ਦਿਨ ਤਾਂ ਹਰ ਸੈਕਿੰਡ ਮੀਲ ਦਾ ਲੱਗਦਾ ਆ। ਥੋੜ੍ਹਾ ਅੱਗੇ ਹੋ ਕੇ ਮੌਸਮ ਬਦਲ ਗਿਆ। ਬੱਦਲ ਐਵੇਂ ਛਾ ਗਏ ਜਿਵੇਂ ਮੀਂਹ ਕਦੇ ਵੀ ਆ ਸਕਦਾ ਹੋਵੇ। ਰਮਨ ਨੇ ਗੱਡੀ ਹੌਲੀ ਕਰ ਲਈ। ਮਨਪ੍ਰੀਤ ਨੇ ਕਿਹਾ, ਮੀਂਹ ਪੈ ਗਿਆ ਤਾਂ ਵੇਖਦੇ ਆਂ, ਪਰ ਮੀਂਹ ਨੇ ਛੱਡਿਆ ਤਾਂ ਲੇਟ ਹੋ ਜੂ। ਜਿਵੇਂ ਦੋਹਾਂ ਸੋਚ ਰਹੇ ਸੀ, ਹੌਲੀ-ਹੌਲੀ ਬੂੰਦਾਂ ਡਿੱਗਣ ਲੱਗ ਪਈਆਂ। ਸੜਕ ਗਿੱਲੀ, ਟ੍ਰੈਫਿਕ ਵੱਧ ਤੇ ਉਹਨਾਂ ਦਾ ਟਾਈਮ ਵੀ ਜਾ ਰਿਹਾ ਸੀ। ਅਤੇ ਜਦ ਹਾਲਤ ਹੋਰ ਡਾਊਨ ਹੋ ਗਈ ਜਦ ਗੱਡੀ ਇੱਕ ਵਾਰ ਖੰਘੀ ਤੇ ਬੰਦ ਹੋ ਗਈ। ਮਨਪ੍ਰੀਤ, ਇਹ ਕੀ ਹੋਇਆ? ਰਮਨ, ਪਤਾ ਨਹੀਂ, ਸ਼ਾਇਦ ਪਾਣੀ ਪੈ ਗਿਆ ਹੋਵੇ, ਦੇਖਦੇ ਹਾਂ। ਉਹ ਗੱਡੀ ਤੋਂ ਉਤਰਿਆ ਤੇ ਕੁਝ ਲੋਹੇ ਤੋੜੇ ਛੇੜੇ, ਕੁਝ ਸਵਿੱਚ ਚੈੱਕ ਕੀਤੇ। ਪੰਜ ਮਿੰਟ ਲੱਗੇ ਪਰ ਗੱਡੀ ਚੱਲ ਪਈ। ਮਨਪ੍ਰੀਤ, ਚੰਗਾ ਹੋਇਆ, ਮੈਂ ਤਾਂ ਡਰ ਹੀ ਗਈ ਸੀ। ਰਮਨ ਹੱਸ ਪਿਆ, ਪਿੰਡ ਦੇ ਮੁੰਡੇ ਮਾੜੇ ਨਹੀਂ ਹੁੰਦੇ, ਕਦੇ-ਕਦੇ ਕੰਮ ਆ ਜਾਂਦੇ ਹੀ ਆ, ਤੁਸੀਂ ਟਰੱਸਟ ਰੱਖੋ। ਮਨਪ੍ਰੀਤ ਨੇ ਹੌਲੀ ਜਿਹੀ ਹੱਸੀ ਤੇ ਉਸ ਨੇ ਕੁਝ ਨਹੀਂ ਕਿਹਾ ਅਤੇ ਦੋਨੇ ਫਿਰ ਹੱਸ ਪਏ।
ਤੇ ਉਹ ਗੱਲਾਂ ਕਰਦੇ ਰਹੇ ਕਾਲਜ ਟਾਈਮ ਦੀਆਂ। ਮਨਪ੍ਰੀਤ ਸ਼ੁਰੂ ਤੋਂ ਹੀ ਕੁੜੀਆਂ ਦੇ ਕਾਲਜ ਵਿੱਚ ਪੜ੍ਹੀ ਸੀ ਅਤੇ ਰਮਨ ਕੁੜੀਆਂ ਮੁੰਡਿਆਂ ਦੇ ਕਾਲਜ ਵਿੱਚ ਹੀ ਪੜ੍ਹਿਆ ਸੀ। ਉਹ ਫਿਰ ਕੁਝ ਟਾਈਮ ਬਾਅਦ ਚੰਡੀਗੜ੍ਹ ਪਹੁੰਚ ਗਏ ਅਤੇ ਦੋਨਾਂ ਨੇ ਆਪਣਾ ਐਗਜ਼ਾਮ ਦਿੱਤਾ। ਇਮਤਿਹਾਨ ਮੁੱਕ ਕੇ ਬਾਹਰ ਆਉਣ ਤੱਕ ਸ਼ਾਮ ਹੋ ਗਈ ਸੀ। ਰਮਨ ਗੇਟ ਨੰਬਰ ਤਿੰਨ ਉੱਤੇ ਖੜ੍ਹਾ ਸੀ। ਬੱਚੇ ਧੀਰੇ-ਧੀਰੇ ਹਾਲ ਤੋਂ ਨਿਕਲ ਰਹੇ ਸੀ। ਕਰੀਬ ਦਸ ਪੰਦਰਾਂ ਮਿੰਟ ਬਾਅਦ ਮਨਪ੍ਰੀਤ ਵੀ ਆ ਗਈ। ਕਿਹੋ ਜਿਹਾ ਹੋਇਆ? ਉਹਨੇ ਪੁੱਛਿਆ। ਰਮਨ ਹੱਸ ਕੇ ਕਿਹਾ, ਹੋ ਗਿਆ, ਤੁਸੀਂ ਦੱਸੋ? ਥੋੜ੍ਹਾ ਟਾਈਮ ਘੱਟ ਪਰ ਚਲੋ ਠੀਕ ਹੀ ਆ। ਦੋਵੇਂ ਕੁਝ ਸਮਾਂ ਛਾਂ ਹੇਠਾਂ ਬੈਠੇ। ਮੌਸਮ ਫਿਰ ਬਦਲ ਰਿਹਾ ਸੀ। ਅਸਮਾਨ ਦੁਬਾਰਾ ਕਾਲਾ ਹੋ ਰਿਹਾ ਸੀ। ਰਮਨ ਨੇ ਮੋਬਾਈਲ ਕੱਢ ਕੇ ਵੇਖਿਆ, ਇੱਥੋਂ ਪਿੰਡ ਵਾਲੀ ਬੱਸ ਨਹੀਂ ਮਿਲੇਗੀ ਹੁਣ। ਟਾਈਮ ਲੰਘ ਗਿਆ। ਮਨਪ੍ਰੀਤ ਵੀ ਕੁਝ ਚਿੰਤਤ ਹੋ ਗਈ। ਫਿਰ ਦੇਖਦਾ ਆਂ, ਦੂਜੀਆਂ ਬੱਸਾਂ ਵੀ ਹੁਣ ਮੁਸ਼ਕਲ ਨੇ। ਉਹਨਾਂ ਨੇ ਦੋ ਤਿੰਨ ਥਾਵਾਂ ਪੁੱਛ ਕੇ ਦੇਖਿਆ ਤਾਂ ਜਵਾਬ ਇੱਕੋ, ਹੁਣ ਪਿੰਡ ਵੱਲ ਸਵਾਰੀ ਨਹੀਂ ਮਿਲਣੀ। ਮਨਪ੍ਰੀਤ ਨੇ ਕਿਹਾ, ਮੈਂ ਕੀ ਕਰਾਂ ਹੁਣ, ਘਰ ਵਾਲੇ ਤਾਂ ਦੂਰ ਨੇ। ਰਮਨ ਨੇ ਕੁਝ ਸੋਚਿਆ ਤੇ ਕਿਹਾ, ਇੱਕ ਕੰਮ ਕਰੀਏ, ਮੈਂ ਵੇਖਦਾ ਆਂ ਨੇੜੇ ਕੋਈ ਠੀਕ ਠਾਕ ਲੌਂਜ ਮਿਲ ਜਾਵੇ ਤਾਂ ਉੱਥੇ ਰੁਕ ਜਾਵਾਂਗੇ। ਰਾਤ ਨੂੰ ਜਾ ਕੇ ਰਸਤੇ 'ਚ ਕੋਈ ਫਾਇਦਾ ਨਹੀਂ ਆ, ਇਸ ਤੋਂ ਚੰਗਾ ਆ ਆਪਾਂ ਰੁਕ ਹੀ ਜਾਈਏ। ਮਨਪ੍ਰੀਤ ਨੇ ਹਾਲਤ ਦੇਖ ਕੇ ਸਿਰ ਹਿਲਾ ਦਿੱਤਾ ਅਤੇ ਕਿਹਾ, ਠੀਕ ਹੈ। ਹੁਣ ਹੋਰ ਚੁਆਇਸ ਵੀ ਨਹੀਂ ਸੀ। ਦੋਵੇਂ ਜਣੇ ਨੇੜੇ-ਨੇੜੇ ਰੂਮ ਦੇਖਣ ਲੱਗੇ। ਕੁਝ ਲੌਂਜ ਬੜੇ ਮਹਿੰਗੇ ਸੀ, ਕੁਝ ਠੀਕ-ਠਾਕ ਨਹੀਂ ਸੀ। ਆਖਿਰ ਇੱਕ ਸਾਫ਼ ਸੁਥਰਾ ਲੌਂਜ ਮਿਲਿਆ। ਇੱਥੇ ਰੇਟ ਵੀ ਠੀਕ-ਠਾਕ ਸੀ। ਰਮਨ ਨੇ ਰਿਸੈਪਸ਼ਨ ਤੇ ਕਿਹਾ ਤੇ ਦੋ ਬੰਦਿਆਂ ਲਈ ਰੂਮ ਚਾਹੀਦਾ। ਉੱਥੇ ਬੰਦੇ ਨੇ ਕਿਹਾ, ਸਿਰਫ ਇੱਕ ਰੂਮ ਹੀ ਖਾਲੀ ਆ, ਦੋ ਬੈੱਡ ਨੇ। ਮਨਪ੍ਰੀਤ ਨੇ ਸਿੱਧਾ ਕਿਹਾ, ਕੋਈ ਗੱਲ ਨਹੀਂ, ਦੋ ਬੈੱਡ ਆ ਤਾਂ ਠੀਕ ਆ, ਕੋਈ ਫਜ਼ੂਲ ਗੱਲ ਨਹੀਂ। ਦੋਵਾਂ ਨੇ ਆਈਡੀ ਦਿੱਤੀ ਤੇ ਰੂਮ ਵਿੱਚ ਚਾਬੀਆਂ ਫੜ ਲਈਆਂ ਅਤੇ ਦੋਵੇਂ ਜਣੇ ਰੂਮ ਦੇ ਅੰਦਰ ਚਲੇ ਗਏ। ਰੂਮ ਦੇਖਣ ਵਿੱਚ ਠੀਕ-ਠਾਕ ਸੀ, ਪਰ ਸਾਫ਼ ਸੁਥਰਾ ਸੀ। ਉਹਨਾਂ ਨੂੰ ਥੋੜ੍ਹਾ ਅਜੀਬ ਤਾਂ ਫੀਲ ਹੋ ਰਿਹਾ ਸੀ, ਕਿਉਂਕਿ ਏਦਾਂ ਕਦੇ ਵੀ ਮਨਪ੍ਰੀਤ ਕਿਸੇ ਮੁੰਡੇ ਨਾਲ ਨਹੀਂ ਸੀ ਰੁਕੀ। ਖਾਣ ਪੀਣ ਤੋਂ ਬਾਅਦ ਦੋਹਾਂ ਆਪਣੇ ਆਪਣੇ ਬੈੱਡ ਤੇ ਲੇਟ ਗਏ। ਮਨਪ੍ਰੀਤ ਨੇ ਪੁੱਛਿਆ, ਤੁਹਾਡੀ ਮਾਂ ਨੂੰ ਪਤਾ ਆ ਤੁਸੀਂ ਇੱਥੇ ਹੋ? ਹਾਂ, ਮੈਂ ਫੋਨ ਕਰ ਦਿੱਤਾ ਸੀ। ਉਹ ਕਹਿੰਦੀ ਸੀ ਰੁਕ ਜਾਈਂ ਤਾਂ ਠੀਕ ਆ। ਮੇਰੇ ਘਰ ਵਾਲੇ ਵੀ ਇੰਨਾ ਹੀ ਕਹਿੰਦੇ ਨੇ, ਰਾਤ ਨੂੰ ਕਿੱਥੇ ਤੁਰਨਾ। ਅੱਧੀ ਰਾਤ ਦੇ ਕਰੀਬ ਹੌਲੀ ਆਵਾਜ਼ ਆਈ, ਰਮਨ ਜਾਗਦੇ ਹੋ? ਹਾਂ, ਕਿਉਂ? ਮੈਨੂੰ ਬਾਹਰ ਤੋਂ ਕੁਝ ਆਵਾਜ਼ਾਂ ਆ ਰਹੀਆਂ ਨੇ, ਮੈਨੂੰ ਡਰ ਲੱਗ ਰਿਹਾ ਆ। ਰਮਨ ਉੱਠ ਕੇ ਕਵਾੜ ਚੈੱਕ ਕੀਤਾ ਤੇ ਕਿਹਾ, ਕੁਝ ਨਹੀਂ, ਬਾਹਰ ਲੌਂਜ ਦਾ ਵਰਕਰ ਫਰਸ਼ ਧੋ ਰਿਹਾ ਹੈ, ਤੂੰ ਟੈਨਸ਼ਨ ਨਾ ਲੈ, ਚੁੱਪ ਕਰਕੇ ਸੌਂ ਜਾ।
ਮਨਪ੍ਰੀਤ ਮੁੜ ਬੈੱਡ ਤੇ ਬੈਠ ਗਈ। ਰਮਨ ਨੇ ਆਪਣੇ ਬੈੱਡ ਤੋਂ ਕਿਹਾ, ਜੇ ਡਰ ਲੱਗਦਾ ਆ ਤਾਂ ਲਾਈਟ ਚੱਲਦੀ ਰੱਖ ਲਈਏ। ਹਾਂ, ਥੋੜ੍ਹੀ ਦੇਰ ਚੱਲਦੀ ਰੱਖ ਲੈਂਦੇ ਹਾਂ। ਲਾਈਟ ਆਨ ਕਰੀ। ਦੋਹਾਂ ਨੇ ਫਿਰ ਹੌਲੀ-ਹੌਲੀ ਨੀਂਦ ਫੜ ਲਈ। ਸਵੇਰੇ ਸੱਤ ਵਜੇ ਦੇ ਕਰੀਬ ਦੋਹਾਂ ਜਾਗ ਗਏ। ਮੌਸਮ ਸਾਫ਼ ਸੀ, ਮੀਂਹ ਰੁਕ ਚੁੱਕਾ ਸੀ। ਰਮਨ, ਚਲੋ ਹੁਣ ਤੁਰ ਲਈਏ ਤਾਂ ਸਹੀ ਟਾਈਮ ਤੇ ਮੁੜ ਪਿੰਡ ਪਹੁੰਚ ਜਾਵਾਂਗੇ। ਰਮਨ, ਅੱਜ ਜੇ ਤੂੰ ਨਾ ਮਿਲਦਾ ਮੈਂ ਇਮਤਿਹਾਨ ਗਵਾ ਲੈਂਦੀ। ਰੱਬ ਤੈਨੂੰ ਖੁਸ਼ ਰੱਖੇ। ਰਮਨ ਨੇ ਵੀ ਹੌਲੀ ਜਿਹੀ ਕਿਹਾ, ਆਪਣਾ ਧਿਆਨ ਰੱਖੀਂ, ਘਰ ਪਹੁੰਚ ਕੇ ਮੈਨੂੰ ਮੈਸੇਜ ਕਰ ਦੇਈਂ। ਮਨਪ੍ਰੀਤ ਸਿਰ ਹਿਲਾ ਕੇ ਬੱਸ ਵਿੱਚ ਚੜ੍ਹ ਗਈ। ਰਮਨ ਨੇ ਉਸ ਨੂੰ ਦੂਰ ਤੱਕ ਦੇਖਿਆ, ਜਿਵੇਂ ਦੋਸਤੀ ਵੀ ਸੀ ਤੇ ਥੋੜ੍ਹਾ ਜਿਹਾ ਖਮੋਸ਼ ਜਜ਼ਬਾਤ ਵੀ, ਪਰ ਦੋਹਾਂ ਦੇ ਕੋਈ ਗਲਤ ਚੀਜ਼ ਨਹੀਂ ਸੀ ਸੋਚੀ, ਨਾ ਹੀ ਕੀਤੀ। ਬਸ ਚੱਲ ਪਏ। ਉਹਨਾਂ ਇੱਕ ਦੂਜੇ ਦਾ ਨੰਬਰ ਲੈ ਲਿਆ ਸੀ ਤੇ ਹੁਣ ਉਹ ਡੇਲੀ ਫੋਨ ਤੇ ਗੱਲਾਂ ਕਰਨ ਲੱਗ ਪਏ ਸੀ। ਹੌਲੀ-ਹੌਲੀ ਉਹਨਾਂ ਦੇ ਵਿੱਚ ਪਿਆਰ ਪੈ ਗਿਆ ਸੀ ਅਤੇ ਇੱਕ ਸਾਲ ਬਾਅਦ ਉਹਨਾਂ ਨੇ ਲਵ ਮੈਰਿਜ ਕਰਵਾ ਲਈ ਸੀ ਤੇ ਖੁਸ਼ੀ-ਖੁਸ਼ੀ ਰਹਿਣ ਲੱਗ ਪਏ ਸੀ। ਤੁਸੀਂ ਵੀ ਇਹ ਕਹਾਣੀ ਦੇਖ ਕੇ ਬਹੁਤ ਇੰਜੋਏ ਕੀਤਾ ਹੋਣਾ। ਤੇ ਦੋਸਤੋ, ਕੀ ਤੁਹਾਡੇ ਨਾਲ ਵੀ ਇੱਦਾਂ ਦਾ ਕੁਝ ਹੋਇਆ ਹੈ? ਤੁਹਾਡੀ ਵੀ ਇੱਦਾਂ ਲਵ ਮੈਰਿਜ ਹੋਈ ਹੈ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਅਤੇ ਕਹਾਣੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।